Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਐਪਲ ਪਲੇ ਸਟੋਰ ਦੇ ਵੱਲੋਂ ਵੱਡਾ ਐਕਸ਼ਨ ਲਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਤਕਰੀਬਨ ਤਿੰਨ ਸੌ ਦੇ ਕਰੀਬ ਜਿਹੜੇ ਐਪਸ ਨੇ, ਉਹ ਐਪਲ ਤੇ ਗੂਗਲ ਪਲੇ ਸਟੋਰ ਦੇ ਵੱਲੋਂ ਹਟਾਏ ਗਏ। ਇਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਲੋਕਾਂ ਦਾ ਜਿਹੜਾ ਉਹ ਡੇਟਾ ਇਹਨਾਂ ਦੇ ਵੱਲੋਂ ਚੋਰੀ ਕੀਤਾ ਜਾ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਗੂਗਲ ਦੇ ਵੱਲੋਂ ਲਗਾਤਾਰ ਸਮੇਂ-ਸਮੇਂ ਤੇ ਜਿਹੜਾ ਉਹ ਇੱਕ ਆਪਣਾ ਰਿਵਿਊ ਕੀਤਾ ਜਾਂਦਾ ਐਪਸ ਦਾ, ਤੇ ਜਿਸ ਦੇ ਵਿੱਚ ਇਹ ਜਿਹੜੇ ਤਿੰਨ ਸੌ ਐਪ ਨੇ ਇਹ ਪਾਏ ਗਏ ਨੇ ਕਿ ਲੋਕਾਂ ਦਾ ਡੇਟਾ ਇਹ ਜਿਹੜੇ ਐਪ ਨੇ ਉਹ ਚੋਰੀ ਕਰ ਰਹੇ ਸੀ, ਜਿਸ ਨੂੰ ਦੇਖਦੇ ਹੋਏ ਐਪਲ ਤੇ ਗੂਗਲ ਪਲੇ ਸਟੋਰ ਤੇ ਵੱਲੋਂ ਇਹਨਾਂ ਨੂੰ ਤਿੰਨ ਸੌ ਜਿਹੜੇ ਐਪਸ ਨੇ ਇਹਨਾਂ ਨੂੰ ਰਿਮੂਵ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਇਸ ਤਰੀਕੇ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ, ਜਦੋਂ ਪਲੇ ਸਟੋਰ ਦੇ ਵੱਲੋਂ ਕਈ ਐਪ ਜਿਹੜੇ ਨੇ ਉਹ ਰਿਮੂਵ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਡੇਟਾ ਜਿਹੜੇ ਐਕਸਪਰਟ ਨੇ ਉਹ ਦੱਸਦੇ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਐਪ ਨੇ ਲੋਕਾਂ ਦਾ ਡੇਟਾ ਪਹਿਲਾਂ ਤਾਂ ਚੋਰੀ ਕਰਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਇਹ ਡੇਟਾ ਥਰਡ ਪਾਰਟੀਆਂ ਨੂੰ ਸੋਲਡ ਕੀਤਾ ਜਾਂਦਾ। ਤੁਹਾਨੂੰ ਤੁਹਾਡੀ ਜੇਕਰ ਜਾਣਕਾਰੀ ਦੇ ਲਈ ਦੱਸਿਆ ਤਾਂ ਜੇਕਰ ਤੁਸੀਂ ਕੋਈ ਐਪ ਡਾਊਨਲੋਡ ਕਰਦੇ ਹੋ ਤਾਂ ਤੁਹਾਡੇ ਤੋਂ ਕਈ ਤਰੀਕੇ ਦੀਆਂ ਪਰਮਿਸ਼ਨ ਮੰਗਦਾ, ਜਿਵੇਂ ਕਿ ਕਾਲਸ ਦੀ ਪਰਮਿਸ਼ਨ ਮੰਗਦਾ, ਮੈਸੇਜ ਦੀ ਉਹ ਪਰਮਿਸ਼ਨ ਮੰਗਦਾ, ਕੈਮਰੇ ਦੀ ਪਰਮਿਸ਼ਨ ਮੰਗਦਾ, ਤੇ ਜਦੋਂ ਤੁਸੀਂ ਅਲਾਓ ਕਰਦੇ ਹੋ ਤਾਂ ਇਹ ਜਿਹੜੇ ਐਪ ਨੇ ਉਹ ਡਾਟਾ ਨੂੰ ਸਿਕਿਉਰ ਕਰਨਾ ਸ਼ੁਰੂ ਕਰ ਦਿੰਦੇ ਨੇ, ਤੇ ਉਸ ਤੋਂ ਬਾਅਦ ਜਦੋਂ ਡੇਟਾ ਇਕੱਠਾ ਹੋ ਜਾਂਦਾ ਤਾਂ ਥਰਡ ਪਾਰਟੀਆਂ ਨੂੰ ਇਹਨਾਂ ਦੇ ਵੱਲੋਂ ਡੇਟਾ ਇਹ ਡੇਟਾ ਉਹ ਵੇਚਿਆ ਜਾਂਦਾ, ਬਕਾਇਦਾ ਇਸ ਦੇ ਪੈਸੇ ਲਿੱਤੇ ਜਾਂਦੇ। ਤੁਹਾਨੂੰ ਦੱਸ ਦਈਏ ਕਿ ਪੂਰੇ ਤਰੀਕੇ ਦੇ ਨਾਲ ਇਹ ਇਲੀਗਲ ਆ। ਕੋਈ ਵੀ ਐਪ ਤੁਹਾਡਾ ਨਿੱਜੀ ਡੇਟਾ ਨਾ ਤਾਂ ਵੇਚ ਸਕਦੀ ਹੈ ਅਤੇ ਨਾ ਹੀ ਖਰੀਦ ਸਕਦੇ। ਤੇ ਜੇਕਰ ਤੁਸੀਂ ਵੀ ਇਹਨਾਂ ਐਪਸ ਦਾ ਇਸਤੇਮਾਲ ਕਰ ਰਹੇ ਹੋ ਤਾਂ ਫਿਰ ਤੁਹਾਨੂੰ ਵੀ ਸਾਵਧਾਨ ਰਹਿਣਾ ਚਾਹੀਦਾ। ਆਪਣੇ ਫੋਨ ਦੇ ਵਿੱਚ ਐਂਟੀਵਾਇਰਸ ਸਕੈਨ ਰੱਖੋ, ਟਾਈਮ ਟੂ ਟਾਈਮ ਜਿਹੜਾ ਆਪਣੇ ਫੋਨ ਦਾ ਸਕੈਨ ਕਰੋ। ਤੁਹਾਨੂੰ ਦੱਸ ਦਈਏ ਕਿ ਗੂਗਲ ਦੇ ਵੱਲੋਂ ਤਾਂ ਹੁਣ ਇਸ ਤਰੀਕੇ ਦੀ ਜਿਹੜੀ ਟੈਕਨੋਲੋਜੀ ਆ ਚੁੱਕੀ ਆ, ਜਿਹੜੀ ਟਾਈਮ ਟੂ ਟਾਈਮ ਸਕੈਨ ਕਰਦੀ ਆ, ਤੇ ਜੇਕਰ ਤੁਹਾਡੇ ਫੋਨ ਦੇ ਅੰਦਰ ਕੋਈ ਹਾਰਮਫੁਲ ਐਪ ਹੈਗਾ ਜਿਹੜਾ ਫੋਨ ਨੂੰ ਨੁਕਸਾਨ ਪਹੁੰਚਾ ਰਿਹਾ, ਜਿਹੜਾ ਤੁਹਾਡੇ ਡੇਟੇ ਨੂੰ ਲੀਕ ਕਰ ਰਿਹਾ, ਜਾਂ ਇਸ ਤਰੀਕੇ ਦੀ ਆਸ਼ੰਕਾ ਜ਼ਾਹਿਰ ਹੁੰਦੀ ਆ ਕਿ ਜਿਹੜਾ ਡੇਟਾ ਸੋਲਡ ਕਰ ਸਕਦਾ, ਤਾਂ ਗੂਗਲ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਤੁਹਾਨੂੰ ਭੇਜਿਆ ਜਾਂਦਾ, ਇੱਕ ਤਰੀਕੇ ਦੇ ਨਾਲ ਚੇਤਾਇਆ ਤੁਹਾਨੂੰ ਜਾਂਦਾ। ਇਸੇ ਲਈ ਕਿਹਾ ਜਾਂਦਾ ਬਈ ਆਪਣੇ ਫੋਨ ਦੀ ਆ ਟਾਈਮ ਟੂ ਟਾਈਮ ਸਫਾਈ ਕੀਤੀ ਜਾਣੀ ਚਾਹੀਦੀ ਆ, ਤਾਂ ਕਰਕੇ ਇਸ ਤਰੀਕੇ ਦੇ ਜਿਹੜੇ ਐਪਸ ਨੇ ਉਹ ਫੋਨ ਦੇ ਵਿੱਚ ਨਾ ਹੋਣ। Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਐਪਲ ਪਲੇ ਸਟੋਰ ਦੇ ਵੱਲੋਂ ਵੱਡਾ ਐਕਸ਼ਨ ਲਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਤਕਰੀਬਨ ਤਿੰਨ ਸੌ ਦੇ ਕਰੀਬ ਜਿਹੜੇ ਐਪਸ ਨੇ ਉਹ ਐਪਲ ਤੇ ਗੂਗਲ ਪਲੇ ਸਟੋਰ ਦੇ ਵੱਲੋਂ ਹਟਾਏ ਗਏ। ਇਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਲੋਕਾਂ ਦਾ ਜਿਹੜਾ ਉਹ ਡੇਟਾ ਇਹਨਾਂ ਦੇ ਵੱਲੋਂ ਚੋਰੀ ਕੀਤਾ ਜਾ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਗੂਗਲ ਦੇ ਵੱਲੋਂ ਲਗਾਤਾਰ ਸਮੇਂ-ਸਮੇਂ ਤੇ ਜਿਹੜਾ ਉਹ ਇੱਕ ਆਪਣਾ ਰਿਵਿਊ ਕੀਤਾ ਜਾਂਦਾ ਐਪਸ ਦਾ, ਤੇ ਜਿਸ ਦੇ ਵਿੱਚ ਇਹ ਜਿਹੜੇ ਤਿੰਨ ਸੌ ਐਪ ਨੇ ਇਹ ਪਾਏ ਗਏ ਨੇ ਕਿ ਲੋਕਾਂ ਦਾ ਡੇਟਾ ਇਹ ਜਿਹੜੇ ਐਪ ਨੇ ਉਹ ਚੋਰੀ ਕਰ ਰਹੇ ਸੀ, ਜਿਸ ਨੂੰ ਦੇਖਦੇ ਹੋਏ ਐਪਲ ਤੇ ਗੂਗਲ ਪਲੇ ਸਟੋਰ ਤੇ ਵੱਲੋਂ ਇਹਨਾਂ ਨੂੰ ਤਿੰਨ ਸੌ ਜਿਹੜੇ ਐਪਸ ਨੇ ਇਹਨਾਂ ਨੂੰ ਰਿਮੂਵ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਇਸ ਤਰੀਕੇ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ, ਜਦੋਂ ਪਲੇ ਸਟੋਰ ਦੇ ਵੱਲੋਂ ਕਈ ਐਪ ਜਿਹੜੇ ਨੇ ਉਹ ਰਿਮੂਵ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਡੇਟਾ ਜਿਹੜੇ ਐਕਸਪਰਟ ਨੇ ਉਹ ਦੱਸਦੇ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਐਪ ਨੇ ਲੋਕਾਂ ਦਾ ਡੇਟਾ ਪਹਿਲਾਂ ਤਾਂ ਚੋਰੀ ਕਰਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਇਹ ਡੇਟਾ ਥਰਡ ਪਾਰਟੀਆਂ ਨੂੰ ਸੋਲਡ ਕੀਤਾ ਜਾਂਦਾ। ਤੁਹਾਨੂੰ ਤੁਹਾਡੀ ਜੇਕਰ ਜਾਣਕਾਰੀ ਦੇ ਲਈ ਦੱਸਿਆ ਤਾਂ ਜੇਕਰ ਤੁਸੀਂ ਕੋਈ ਐਪ ਡਾਊਨਲੋਡ ਕਰਦੇ ਹੋ ਤਾਂ ਤੁਹਾਡੇ ਤੋਂ ਕਈ ਤਰੀਕੇ ਦੀਆਂ ਪਰਮਿਸ਼ਨ ਮੰਗਦਾ, ਜਿਵੇਂ ਕਿ ਕਾਲਸ ਦੀ ਪਰਮਿਸ਼ਨ ਮੰਗਦਾ, ਮੈਸੇਜ ਦੀ ਉਹ ਪਰਮਿਸ਼ਨ ਮੰਗਦਾ, ਕੈਮਰੇ ਦੀ ਪਰਮਿਸ਼ਨ ਮੰਗਦਾ, ਤੇ ਜਦੋਂ ਤੁਸੀਂ ਅਲਾਓ ਕਰਦੇ ਹੋ ਤਾਂ ਇਹ ਜਿਹੜੇ ਐਪ ਨੇ ਉਹ ਡਾਟਾ ਨੂੰ ਸਿਕਿਉਰ ਕਰਨਾ ਸ਼ੁਰੂ ਕਰ ਦਿੰਦੇ ਨੇ, ਤੇ ਉਸ ਤੋਂ ਬਾਅਦ ਜਦੋਂ ਡੇਟਾ ਇਕੱਠਾ ਹੋ ਜਾਂਦਾ ਤਾਂ ਥਰਡ ਪਾਰਟੀਆਂ ਨੂੰ ਇਹਨਾਂ ਦੇ ਵੱਲੋਂ ਡੇਟਾ ਇਹ ਡੇਟਾ ਉਹ ਵੇਚਿਆ ਜਾਂਦਾ, ਬਕਾਇਦਾ ਇਸ ਦੇ ਪੈਸੇ ਲਿੱਤੇ ਜਾਂਦੇ। ਤੁਹਾਨੂੰ ਦੱਸ ਦੇ ਕਿ ਪੂਰੇ ਤਰੀਕੇ ਦੇ ਨਾਲ ਇਹ ਇਲੀਗਲ ਆ। ਕੋਈ ਵੀ ਐਪ ਤੁਹਾਡਾ ਨਿੱਜੀ ਡੇਟਾ ਨਾ ਤਾਂ ਵੇਚ ਸਕਦੀ ਹੈ ਅਤੇ ਨਾ ਹੀ ਖਰੀਦ ਸਕਦੇ। ਤੇ ਜੇਕਰ ਤੁਸੀਂ ਵੀ ਇਹਨਾਂ ਐਪਸ ਦਾ ਇਸਤੇਮਾਲ ਕਰ ਰਹੇ ਹੋ ਤਾਂ ਫਿਰ ਤੁਹਾਨੂੰ ਵੀ ਸਾਵਧਾਨ ਰਹਿਣਾ ਚਾਹੀਦਾ। ਆਪਣੇ ਫੋਨ ਦੇ ਵਿੱਚ ਐਂਟੀਵਾਇਰਸ ਸਕੈਨ ਰੱਖੋ, ਟਾਈਮ ਟੂ ਟਾਈਮ ਜਿਹੜਾ ਆਪਣੇ ਫੋਨ ਦਾ ਸਕੈਨ ਕਰੋ। ਤੁਹਾਨੂੰ ਦੱਸ ਦਈਏ ਕਿ ਗੂਗਲ ਦੇ ਵੱਲੋਂ ਤਾਂ ਹੁਣ ਇਸ ਤਰੀਕੇ ਦੀ ਜਿਹੜੀ ਟੈਕਨੋਲੋਜੀ ਆ ਚੁੱਕੀ ਆ ਜਿਹੜੀ ਟਾਈਮ ਟੂ ਟਾਈਮ ਸਕੈਨ ਕਰਦੀ ਆ, ਤੇ ਜੇਕਰ ਤੁਹਾਡੇ ਫੋਨ ਦੇ ਅੰਦਰ ਕੋਈ ਹਾਰਮਫੁਲ ਐਪ ਹੈਗਾ ਜਿਹੜਾ ਫੋਨ ਨੂੰ ਨੁਕਸਾਨ ਪਹੁੰਚਾ ਰਿਹਾ, ਜਿਹੜਾ ਤੁਹਾਡੇ ਡੇਟੇ ਨੂੰ ਲੀਕ ਕਰ ਰਿਹਾ, ਜਾਂ ਇਸ ਤਰੀਕੇ ਦੀ ਆਸ਼ੰਕਾ ਜ਼ਾਹਿਰ ਹੁੰਦੀ ਆ ਕਿ ਜਿਹੜਾ ਡੇਟਾ ਸੋਲਡ ਕਰ ਸਕਦਾ, ਤਾਂ ਗੂਗਲ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਤੁਹਾਨੂੰ ਭੇਜਿਆ ਜਾਂਦਾ, ਇੱਕ ਤਰੀਕੇ ਦੇ ਨਾਲ ਚੇਤਾਇਆ ਤੁਹਾਨੂੰ ਜਾਂਦਾ। ਇਸੇ ਲਈ ਕਿਹਾ ਜਾਂਦਾ ਬਈ ਆਪਣੇ ਫੋਨ ਦੀ ਆ ਟਾਈਮ ਟੂ ਟਾਈਮ ਸਫਾਈ ਕੀਤੀ ਜਾਣੀ ਚਾਹੀਦੀ ਆ, ਤਾਂ ਕਰਕੇ ਇਸ ਤਰੀਕੇ ਦੇ ਜਿਹੜੇ ਐਪਸ ਨੇ ਉਹ ਫੋਨ ਦੇ ਵਿੱਚ ਨਾ ਹੋਣ।